ਅਣਖੀ ਸੂਰੇ ਗੀਤ ਗਿਆਨੀ ਜੀ ਦਾ ਲਿਖਿਆ ਹੋਇਆ ਹੈ। ਮੈਂ ਬਹੁਤ ਸਟੇਜਾਂ ਤੇ ਸਾਂਝਾ ਕੀਤਾ ਹੈ।
ਅਣਖੀ ਸੂਰੇ ਕਦੇ ਕਿਸੇ ਦੀ ਕਾਣ ਨਾ ਸਹਿੰਦੇ ਨੇ, ਅਣਖੀ ਸੂਰੇ ਕਦੇ ਕਿਸੇ ਦੀ ਕਾਣ ਨਾ ਸਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਜਾਨਾਂ ਵਾਰ ਸ਼ਹੀਦਾਂ ਹਾਸਲ ਕਰੀ ਆਜ਼ਾਦੀ ਹੈ, ਬੰਨ ਸ਼ਹੀਦੀ ਗਾਨੇ ਮੌਤ ਨਾਲ ਕੀਤੀ ਸ਼ਾਦੀ ਹੈ, ਬੰਨ ਸ਼ਹੀਦੀ ਗਾਨੇ ਮੌਤ ਨਾਲ ਕੀਤੀ ਸ਼ਾਦੀ ਹੈ। ਵਿੱਚ ਗੁਲਾਮੀ ਜਿਉਣਾ ਜੋਧੇ ਕਦੇ ਨਾ ਸਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਈਨ ਨਾ ਮੰਨੀ ਸੀ, ਨਾ ਮਿਲਵਰਤਨ ਲਹਿਰ ਚਲਾ ਕੇ ਹੈਂਕੜ ਭੰਨੀ ਸੀ, ਨਾ ਮਿਲਵਰਤਨ ਲਹਿਰ ਚਲਾ ਕੇ ਹੈਂਕੜ ਭੰਨੀ ਸੀ। ਤਾਣ ਛਾਤੀਆਂ ਤੋਪਾਂ ਦੇ ਨਾਲ ਭੱਜ ਭੱਜ ਖਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ।
ਧੰਨਵਾਦ ਜ਼ਿਲ੍ਹੇਦਾਰ ਸਾਹਿਬ।
ਮਦਨ ਢੀਂਗਰੇ ਆਜ਼ਾਦੀ ਲਈ ਜੋਸ਼ ਦਿਖਾਇਆ ਸੀ, ਲੰਡਨ ਦੇ ਵਿੱਚ ਕਾਜਲ ਵੈਲੀ ਮਾਰ ਮੁਕਾਇਆ ਸੀ, ਲੰਡਨ ਦੇ ਵਿੱਚ ਕਾਜਲ ਵੈਲੀ ਮਾਰ ਮੁਕਾਇਆ ਸੀ। ਆਣ ਅਣਖ ਦੇ ਜਜ਼ਬੇ ਨਾ ਕਦੇ ਠੰਡੇ ਪੈਂਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਗਦਰੀ ਸੂਰੇ ਆਜ਼ਾਦੀ ਲਈ ਗਦਰ ਮਚਾ ਗਏ ਸੀ, ਵਤਨ ਦੇ ਆਸ਼ਿਕ ਫਾਂਸੀਆਂ ਫੰਦੇ ਗਲ ਵਿੱਚ ਪਾ ਗਏ ਸੀ, ਵਤਨ ਦੇ ਆਸ਼ਿਕ ਫਾਂਸੀਆਂ ਫੰਦੇ ਗਲ ਵਿੱਚ ਪਾ ਗਏ ਸੀ। ਕੈਦਾਂ ਕੁਰਕੀਆਂ ਜਲਾ ਪਤਨੀਆਂ ਹੱਸ ਹੱਸ ਸਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਗਦਰੀ ਗੂੰਜਾਂ ਨਾਲ ਸਰਾਭੇ ਕੌਮ ਜਗਾ ਦਿੱਤੀ, ਆਪਾ ਕਰ ਕੁਰਬਾਨ ਆਜ਼ਾਦੀ ਚਿਣਗ ਮਗਾ ਦਿੱਤੀ, ਆਪਾ ਕਰ ਕੁਰਬਾਨ ਆਜ਼ਾਦੀ ਚਿਣਗ ਮਗਾ ਦਿੱਤੀ। ਸੀਸ ਧਰੀ ਜਦ ਧਰਮ ਜ਼ੁਲਮ ਦੇ ਕਿੰਗਰੇ ਢਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ।
ਜਦ ਰੋਲਟ ਐਕਟ ਖਿਲਾਫ ਬਾਗ ਵਿੱਚ ਸਭਾ ਬੁਲਾਈ ਸੀ, ਭੁੰਨ ਗੋਲੀਆਂ ਨਾਲ ਡਾਇਰ ਨੇ ਅੱਤ ਮਚਾਈ ਸੀ, ਭੁੰਨ ਗੋਲੀਆਂ ਨਾਲ ਡਾਇਰ ਨੇ ਅੱਤ ਮਚਾਈ ਸੀ। ਇਤਨਾ ਝੱਲ ਤਸ਼ੱਦਦ, ਇਤਨਾ ਝੱਲ ਤਸ਼ੱਦਦ ਫਿਰ ਵੀ ਟਿਕ ਨਾ ਪੈਂਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਆ ਪਹਿਲਾ ਸੁਣਨ ਵਾਲਾ ਧੰਨਵਾਦ। ਰਾਜਗੁਰੂ ਸੁਖਦੇਵ ਭਗਤ ਸਿੰਘ ਹੱਦ ਮੁਕਾ ਦਿੱਤੀ, ਸਾਮਰਾਜ ਦੇ ਪੈਰਾਂ ਹੇਠਾਂ ਅੱਗ ਮਚਾ ਦਿੱਤੀ, ਸਾਮਰਾਜ ਦੇ ਪੈਰਾਂ ਹੇਠਾਂ ਅੱਗ ਮਚਾ ਦਿੱਤੀ। ਆਜ਼ਾਦੀ ਦੇ ਆਸ਼ਿਕ, ਆਜ਼ਾਦੀ ਦੇ ਆਸ਼ਿਕ ਨਾ ਵਿੱਚ ਪਿੰਜਰੇ ਪੈਂਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਹੁਣ ਆਪਣੇ ਬਾਪੂ ਦੀ ਗੱਲ ਆ ਗਈ। ਊਧਮ ਸਿੰਘ ਨੇ ਲੰਡਨ ਵਿੱਚ ਜਾ ਭੜਥੂ ਪਾ ਦਿੱਤਾ, ਜਲਿਆਂ ਵਾਲੇ ਬਾਗ ਦਾ ਕਾਤਲ ਪਾਰ ਬੁਲਾ ਦਿੱਤਾ, ਜਲਿਆਂ ਵਾਲੇ ਬਾਗ ਦਾ ਕਾਤਲ ਪਾਰ ਬੁਲਾ ਦਿੱਤਾ। ਜ਼ਾਲਮ ਤੋਂ ਜ਼ੁਲਮਾਂ ਦਾ ਬਦਲਾ ਗਿਣ ਗਿਣ ਲੈਂਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਸਭ ਜਾਣੇ ਪਹਿਚਾਣੇ ਤੇ ਗੁਮਨਾਮ ਸ਼ਹੀਦਾਂ ਨੂੰ, ਆਓ ਕਰੀਏ ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ, ਆਓ ਰਲ ਮਿਲ ਕਰੀਏ ਲਾਲ ਸਲਾਮ ਸ਼ਹੀਦਾਂ ਨੂੰ। ਤਵਾਰੀਖ ਦੇ ਪੰਨਿਆਂ ਦੀ ਪਰ ਸੁਰਖੀ ਪੈਂਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਅਮਰ ਸ਼ਹੀਦਾਂ ਦੀਆਂ ਸੋਚਾਂ ਤੇ ਫੁੱਲ ਚੜਾਉਣੇ ਨੇ।
ਜਿਹੜੀ ਗੱਲ ਬੁਲਾਰੇ ਕਹਿ ਕੇ ਗਏ ਨੇ, ਮੇਰੀ ਗੱਲ ਧਿਆਨ ਨਾਲ ਸੁਣੋ। ਪੱਚੀਵਾਂ ਦਿਨ ਆ ਮੇਰਾ ਬਲ ਅੱਧਾ ਹੀ ਗਲਾ ਕੰਮ ਕਰ ਰਿਹਾ ਅੱਜ ਬੋਲਦੇ ਨੂੰ ਪੱਚੀ ਦਿਨ ਹੋ ਗਏ ਲਗਾਤਾਰ। ਜੇ ਅਸੀਂ ਇਸ ਧਰਤੀ ਦੇ ਵਾਰਸ ਆ ਨਾ, ਉਸ ਸ਼ਹੀਦ ਨੂੰ ਹਰ ਥਾਂ ਹਰ ਥਾਂ ਹਰ ਗੱਲ ਤੇ ਵਿਆਹਾਂ ਸ਼ਾਦੀਆਂ 'ਚ ਮੈਂ ਤਾਂ ਨਹੀਂ ਭੁੱਲਦਾ, ਰਤਨ ਜੀ ਬੈਠੇ ਨੇ, ਮੈਂ ਹਰ ਵਕਤ ਹਰ ਘੜੀ ਘੱਟੋ ਘੱਟ ਪੰਜਾਹ ਵਾਰ ਦਿਨ ਵਿੱਚ ਊਧਮ ਸਿੰਘ ਦੀ ਗੱਲ ਕਰਦਾ। ਤੁਹਾਡੇ ਕੰਨ ਨਾਲ ਇੱਕ ਗੱਲ ਹੈ, ਸੁਨਾਮ ਦੇ ਵਿੱਚ ਕੱਲਾ ਸੁਨਾਮ ਬਹੁਤ ਥਾਵੇਂ ਲਿਖਿਆ ਹੋਇਆ, ਸਾਰੇ ਧਿਆਨ ਲਓ, ਤੁਹਾਨੂੰ ਨਹੀਂ ਪਤਾ ਹੋਣਾ ਬਹੁਤਿਆਂ ਨੂੰ। ਹਰੇਕ ਬੋਰਡ ਤੇ ਸੁਨਾਮ ਊਧਮ ਸਿੰਘ ਵਾਲਾ ਹੋਣਾ ਚਾਹੀਦਾ। ਜੇ ਸ਼ਹੀਦ ਨਹੀਂ ਲਿਖ ਸਕਦੇ ਤਾਂ ਸੁਨਾਮ ਊਧਮ ਸਿੰਘ ਵਾਲਾ ਤਾਂ ਲਾਜ਼ਮੀ ਹੋਣਾ ਚਾਹੀਦਾ। ਮੈਂ ਤਾਂ ਆਪਦੇ ਸ਼ਬਦਾਂ 'ਚ ਸ਼ਹੀਦ ਊਧਮ ਸਿੰਘ ਵਾਲਾ ਲਿਖਦਾ ਹੁੰਦਾ। ਆਓ ਅਗਲੀ ਗੱਲ,
ਅਮਰ ਸ਼ਹੀਦਾਂ ਦੀਆਂ ਸੋਚਾਂ ਤੇ ਫੁੱਲ ਚੜਾਉਣੇ ਨੇ, ਸਿਰਜੇ ਸੁਪਨੇ ਰਤਨ ਅਸੀਂ ਸਾਕਾਰ ਕਰਾਉਣੇ ਨੇ, ਸਿਰਜੇ ਸੁਪਨੇ ਰਤਨ ਅਸੀਂ ਸਾਕਾਰ ਕਰਾਉਣੇ ਨੇ। ਦੇਸ਼ ਭਗਤ ਸੰਗਰਾਮੀ, ਦੇਸ਼ ਭਗਤ ਸੰਗਰਾਮੀ ਸਾਰੇ ਇਹ ਗੱਲ ਕਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਇਨਕਲਾਬ ਜਿੰਦਾਬਾਦ। ਐਨ ਯਾਰ, ਮੇਰਾ ਜ਼ੋਰ ਬਹੁਤ ਲੱਗਿਆ ਹੋਇਆ। ਇਨਕਲਾਬ ਸਾਮਰਾਜਵਾਦ ਮੁਰਦਾਬਾਦ ਕਹਿਣਾ ਬਹੁਤ ਔਖਾ, ਡਰ ਲੱਗਦਾ ਨਾ ਪੁਲਿਸ ਤੋਂ।
ਜਿੰਦਾਬਾਦ। ਮੁਰਦਾਬਾਦ।
ਇਨਕਲਾਬ ਜਿੰਦਾਬਾਦ। ਧੰਨਵਾਦ ਤੁਹਾਡਾ, ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਦਰਸ਼ਨ ਦਿਦਾਰੇ ਕਰਕੇ ਸਾਡਾ ਸਾਰਿਆਂ ਦਾ ਮਨ ਸ਼ੀਤਲ ਕੀਤਾ। ਜਿਨ੍ਹਾਂ ਆਗੂਆਂ ਨੇ ਮੇਰਾ ਇਸ ਗੀਤ ਦਾ ਸਤਿਕਾਰ ਕੀਤਾ, ਉਹਨਾਂ ਦੇ ਧੰਨਵਾਦ। ਆਓ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।
ਬਹੁਤ ਬਹੁਤ ਧੰਨਵਾਦ ਭੋਲਾ ਸਿੰਘ ਜੀ ਸੰਗਰਾਮੀ, ਜਿਨ੍ਹਾਂ ਨੇ ਉਹਨਾਂ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਅੰਦਰ ਆਪਾ ਕੁਰਬਾਨ ਕੀਤਾ।